ਵਧੀਆ ਤਰੀਕੇ ਨਾਲ ਫਾਈਨਲ ਕਰਵਾਉਣਾ ਹੈ। ਮਾਣਯੋਗ ਡੀਐਸਪੀ ਸਾਹਿਬ ਸਰਦਾਰ ਪ੍ਰਿਥਵੀਪਾਲ ਸਿੰਘ ਜੀ ਚਹਿਲ, ਜੋ ਖੁਦ ਸ਼ੂਟਿੰਗ ਦੇ ਨੈਸ਼ਨਲ ਪੱਧਰ ਦੇ ਖਿਡਾਰੀ ਰਹੇ ਹੈ।
ਦਿੜਬਾ ਮੰਡੀ ਸ਼ਕਰਪੁਰ,
ਬੰਟੀ ਬੰਟੀ ਮਿਸਤਰੀ ਸਾਡਾ ਵੀਰ ਗਰਾਊਂਡ ਦੇ ਵਿੱਚ ਆਵੇ।
ਦਿੜਬਾ ਸ਼ਕਰਪੁਰ, ਥੋੜੀ ਆਵਾਜ਼ ਖੋਲ ਦਿਓ ਜੀ। ਪਿਆਰਾ ਸਾਊਂਡ ਮੰਨ ਵੀ ਬਹੁਤ ਚੋਟੀ ਦੀ ਸਾਊਂਡ ਹੈ। ਇੱਕ ਤੇ ਦੋ ਫਰਵਰੀ ਜੰਡਪੁਰ ਦਾ ਕਬੱਡੀ ਕੱਪ ਹੈ ਜ਼ਿਲ੍ਹੇ ਮੋਹਾਲੀ ਦਾ। ਮੇਜਰ ਲੀਗ ਫੈਡਰੇਸ਼ਨ ਖੇਡੂ ਬੈਸਟਾਂ ਨੂੰ ਨਵੇਂ ਹਾਲੈਂਡ ਟਰੈਕਟਰ ਦਿੱਤੇ ਜਾਣੇ ਹੈ। ਮਨਮੋਹਨ ਵਾਰਸ ਦਾ ਖੁੱਲਾ ਅਖਾੜਾ ਪੀਤਾ ਜੰਡਪੁਰੀਆ ਵੀਰ ਸੱਦੇ ਦੇ ਰਿਹਾ ਹੈ ਇੱਕ ਤੇ ਦੋ ਫਰਵਰੀ।
ਕਾਲਾ ਕੌਰੀਆਂ, ਸਤਨਾਮ ਸਿੰਘ ਜੀ ਕਾਲਾ ਕੌਰੀਆਂ, ਜਿਨ੍ਹਾਂ ਦੇ ਪਰਿਵਾਰ ਵੱਲੋਂ ਦੂਜਾ ਪ੍ਰਾਈਜ਼ ਸਪਾਂਸਰ ਕੀਤਾ ਗਿਆ। ਹੁਣ ਮੇਰੀ ਬੇਨਤੀ ਹੈ, ਗਰਾਊਂਡ ਕਲੀਅਰ ਕਰਵਾ ਦਿਓ ਜੀ, ਫਾਈਨਲ ਮੈਚ ਸ਼ੁਰੂ ਹੋਣ ਲੱਗਾ ਹੈ।
ਗਰਾਊਂਡ ਖਾਲੀ ਵੀਰ ਜੀ।
ਨਿੰਮਾ ਨਿੰਮਾ ਚੂਨਾ ਪਾਵੇ ਜੀ, ਸਨਮਾਨ ਕਰਵਾ ਦਿਓ ਜੀ, ਸਨਮਾਨ ਮੈਚ ਸ਼ੁਰੂ ਕਰਵਾ ਲਈਏ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੂਵ ਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿਓ ਜੀ।
ਦਿੜਬਾ ਤੇ ਸ਼ਕਰਪੁਰ
ਧੰਨ ਧੰਨ ਬਾਬਾ ਖੇੜਾ ਜੀ ਸਪੋਰਟਸ ਕਲੱਬ ਅਤੇ ਗ੍ਰਾਮ ਪੰਚਾਇਤ ਪਿੰਡ Rampur Gujjran Channa ਦੇ ਵੱਲੋਂ ਸਵਰਗੀਆ ਸਰਦਾਰ ਗਗਨਦੀਪ ਸਿੰਘ ਚੱਡਾ, ਸਾਬਕਾ ਸੂਬਾ ਸਕੱਤਰ ਆਮ ਆਦਮੀ ਪਾਰਟੀ ਪੰਜਾਬ ਤੇ ਪ੍ਰਧਾਨ ਗੁਰਮੇਲ ਸਿੰਘ ਦਿੜਬਾ ਦੀ ਯਾਦ ਦੇ ਵਿੱਚ ਸ਼ਾਨਦਾਰ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਨੈਸ਼ਨਲ ਪੱਧਰ ਦਾ ਵਾਲੀਬਾਲ ਦਾ ਚੋਟੀ ਦਾ ਖਿਡਾਰੀ ਹੈ ਚਮਕੌਰ ਚੌਧਰੀ, ਪੰਜਾਬ ਰਾਜ ਬਿਜਲੀ ਬੋਰਡ ਦੇ ਲਈ ਖੇਡਦਾ ਹੈ। ਮੁੱਖ ਪ੍ਰਬੰਧਕ ਹੈ ਸਾਡਾ ਵੀਰ ਅੱਜ ਦੇ ਕਬੱਡੀ ਕੱਪ ਦਾ। ਗਰਾਊਂਡ ਕਲੀਅਰ ਕਰ ਦਿਓ ਜੀ, ਫਾਈਨਲ ਸ਼ੁਰੂ ਹੋਣ ਲੱਗਾ। ਸੁਖਚੈਨ ਚੈਨੀ ਘੁਮਾਣ ਦਿੜਬਾ, ਰਾਮਫਲ ਖੋਪੜਾ, ਰਵਿੰਦਰ ਯੂਕੇ, ਗੋਲੂ ਟਵਾਣਾ ਤੇ ਮਨਿੰਦਰ ਘੁਮਾਣ ਸਾਡਾ ਪ੍ਰਧਾਨ ਹੈ ਨਗਰ ਪੰਚਾਇਤ ਦਿੜਬੇ ਦਾ। ਇਹ ਸਾਡੇ ਸਾਰੇ ਵੀਰ ਹੈ, ਸੁਨੀਲ ਬਾਸਲ ਜੀ ਦਿੜਬਾ, ਸੰਦੀਪ ਸਾਮਰਾ ਦੇਦਨਾ, ਧੀਰਾ ਦਿੜਬਾ, ਪ੍ਰਸਿੱਧ ਕਬੱਡੀ ਖਿਡਾਰੀ ਆਪਣੇ ਸਮੇਂ ਦਾ। ਫਾਈਨਲ ਸ਼ੁਰੂ ਹੋਣ ਲੱਗਾ Rampur Gujjran Channa ਦੇ ਕਬੱਡੀ ਕੱਪ ਦਾ। ਮੂਵ ਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿਓ। ਮੇਨ ਸਟੇਜ ਤੋਂ ਖੱਬੇ ਪਾਸੇ ਜ਼ਿਲ੍ਹਾ ਜਲੰਧਰ ਦਾ ਸ਼ਕਰਪੁਰ ਹੈ ਔਰ ਦੂਸਰੇ ਪਾਸੇ ਦਿੜਬਾ ਮੰਡੀ ਹੈ।
ਫਾਈਨਲ।
ਪਹਿਲੀ ਕਬੱਡੀ ਕਹਿੰਦੇ ਸੁਰ ਸਿੰਘ ਵਾਲੇ ਪਿੰਡ ਦਾ ਅੰਬਾ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵੱਧ ਗਿਆ ਮੇਰੇ ਵੀਰੋ,
ਲਓ ਅੰਬਾ ਸੁਰ ਸਿੰਘ ਵਾਲਾ ਨਵਾਬ ਖੇਡ ਕਬੱਡੀ ਦਾ। ਆ ਪਹਿਲੀ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਵੀ ਜਿਹੜਾ ਤੀਰ ਨਿਸ਼ਾਨੋਂ ਖੁੱਝ ਜੇ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ।
ਜਿਹੜਾ ਪਹਿਲਾਂ ਕਰ ਗਿਆ ਵਾਰ, ਇਹ ਸੁਰ ਸਿੰਘ ਵਾਲੇ ਪਿੰਡ ਤੋਂ ਆਇਆ ਹੈ।
ਓਏ ਬਾਈ ਕਿਹੜੇ ਕਿਹੜੇ ਕਹਿੰਦੇ ਆ ਵੀ ਸ਼ਕਰਪੁਰ ਜਿੱਤੂ, ਇੱਕ ਵਾਰੀ ਤਾੜੀਆਂ। ਤੇ ਜਿਹੜੇ ਜਿਹੜੇ ਕਹਿੰਦੇ ਵੀ ਦਿੜਬਾ ਮੰਡੀ ਜਿੱਤੂ, ਇੱਕ ਵਾਰੀ।
ਇੱਕ ਵਾਰੀ ਇੱਕ ਵਾਰੀ ਇੱਕ ਵਾਰੀ ਹੱਥ ਜਿੱਥੇ ਜੋੜ ਦਿੰਨੇ ਆ, ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਨੇ ਆ। ਇਹ ਦੇਦਰਾਂ ਦੇ ਕਬੱਡੀ ਕੱਪ ਦਾ ਥਾਰ ਦਾ ਜੇਤੂ ਹੈ। ਆਹ ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ, ਘੁੰਮਣ ਘਮਾਉਣ ਨੂੰ ਤੇ ਥਾਰ ਰੱਖੀ ਹੈ। ਇਹਦਾ ਨਾਂ ਬੁਲਟ ਹੈ, ਇਹਨੇ ਥਾਰ ਜਿੱਤੀ ਹੈ। ਅੱਜ ਚੰਦਰਾ ਟਰੈਕਟਰ ਜਿੱਤਣ ਨੂੰ ਫਿਰਦਾ ਹੈ।
ਲਓ ਸਾਹਮਣੇ ਮਨ ਸਿੰਘ ਦੁਲਟ, ਦੁਲਟ KABADDI ਦਾ।
ਦਿੜਬੇ
ਆਓ ਸਾਹਮਣੇ ਮਨ ਸਿੰਘ KABADDI ਪਾ ਰਿਹਾ ਮੇਰੇ ਮਿੱਤਰੋ, ਤੇ ਦੂਜੇ ਪਾਸੇ ਮੈਨੂੰ ਲੱਗਦਾ ਮੈਨੂੰ ਲੱਗਦਾ ਸ਼ਕਰਪੁਰੀਆ।
ਰਵਿੰਦਰ ਘੁਮਾਣ ਯੂਕੇ ਗਰੁੱਪ ਵੱਲੋਂ ਦਿੜਬਾ ਮੰਡੀ ਦੇ ਹਰ ਇੱਕ ਜੱਫੇ ਤੇ ਗਿਆਰਾਂ ਗਿਆਰਾਂ ਸੌ ਰੁਪਇਆ ਦਿੱਤਾ ਜਾਵੇਗਾ। ਸਾਜੀ ਸ਼ਹਿਜ਼ਾਦ ਅਲੀ ਫਕੀਰ ਹੁਸੈਨ ਦਾ ਪੁੱਤਰ ਖੇਡ ਮੈਦਾਨ ਦੇ ਵਿੱਚ ਫਰਿਆਦ ਅਲੀ ਦਾ ਵੀਰ KABADDI ਪਾ ਰਿਹਾ ਹੈ। ਇਹ ਮਲੂਕ ਅਲੀ ਦਾ ਵੀਰ ਹੈ, ਇਹ ਜਲੰਧਰ ਤੋਂ ਪੁੱਜਾ ਹੋਇਆ। ਅੱਜ ਜ਼ਿਲ੍ਹਾ ਸੰਗਰੂਰ ਦੀ ਧਰਤੀ ਬੱਲੇ ਬੱਲੇ ਹੋ ਰਹੀ ਹੈ। ਦਿੜਬੇ ਦਾ ਜੱਸਾ ਪੇਚਾ ਪੈ ਗਿਆ ਮੇਰਿਆ ਰੱਬਾ ਰੱਬਾ ਰੱਬਾ। ਕੈਮਰੇ ਫੋਕਸ ਫੋਟੋਆਂ ਖਿੱਚੀਆਂ ਜਾ ਰਹੀਆਂ। Rampur Gujjran Channa ਦੇ ਵਿੱਚ ਹੱਲਾ ਗੁੱਲਾ ਜਾ ਹੋ ਗਿਆ।
ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਵੀ ਕਰਤਾ ਕਹਿਰ ਚੋਬਰਾਂ ਨੇ, ਜੋ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਉਧਰ ਕਗਲੀ ਕੈਨੇਡਾ ਡਾਕਟਰ ਮੱਘਰ ਸਿਹਾਲ ਤੇ ਨਾਲ ਮੰਦੀ ਸਾਡਾ ਵੀਰ ਅਮਰ ਸੀਬੀਆ ਵੱਲੋਂ ਜੈਲਦਾਰ ਘਰਾੜ ਤੇ ਲੱਕੀ ਦਾ ਸਨਮਾਨ ਇਕੱਤੀ ਇਕੱਤੀ ਹਜ਼ਾਰ ਨਾਲ ਕਿਸੇ ਵੀ ਕੱਪ ਦੇ ਹੋਵੇਗਾ।
ਅਮਨ
ਆ ਇਸ ਸਮੇਂ ਅੰਬਾ ਇਹ ਮਾਝੇ ਵਾਲਾ
ਸੁਰ ਸਿੰਘ ਵਾਲੇ ਪਿੰਡ ਦਾ ਅੰਬਾ KABADDI ਪਾ ਰਿਹਾ ਹੈ। ਇੱਕ ਪਾਸੇ ਖੇਡ ਮੈਦਾਨ ਦੇ ਵਿੱਚ ਵੇਖਦੇ ਆ ਮੁੰਡਾ ਖੱਬੇ ਸੱਜੇ ਘੇਰਦਾ ਹੈ ਔਰ ਪੁਆਇੰਟ ਕਹਿੰਦੇ ਇਸ ਵੇ ਜਾਫੀ ਦੇ ਹਿੱਸੇ ਦੇ ਵਿੱਚ ਜਾ ਜੜਿਆ। ਉਧਰ ਸਾਡਾ ਵੀਰ ਹੈ ਆਮਨਾ ਪੁਲਸੀਆ ਦਿੜਬੇ ਵਾਲਾ, ਉਹ ਐਲਾਨ ਕਰਦਾ ਵੀ ਧਿਆਨਾ ਦਿੜਬਾ ਜਿੰਨੇ ਜੱਫੇ ਲਾਵੇਗਾ ਹਰ ਇੱਕ ਜੱਫੇ ਤੇ ਇੱਕੀ ਇੱਕੀ ਸੌ ਦੇ ਸਾਨ ਹੋਣਗੇ। ਲੈ ਵੀ ਚਮਕੌਰ ਨਜ਼ਾਰਾ ਆ ਗਿਆ, ਚਮਕੌਰ ਚੌਧਰੀ ਆ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਟਾਉਣ ਵਾਸਤੇ, ਪੈਸੇ ਪੂਸੇ ਬਾਰੇ ਯਾਰੋ ਸੋਚੇ ਦੁਨੀਆ, ਆ ਝੋਟਾ ਪੈਦਾ ਹੋਇਆ ਬਸ ਛਾਉਣ ਵਾਸਤੇ, ਇਹ ਝੋਟਾ ਪੈਦਾ ਹੋਇਆ ਬਸ ਛਾਉਣ ਵਾਸਤੇ। ਪ੍ਰਧਾਨ ਸਾਹਿਬ ਵੀ ਆ ਗਏ ਆ, ਗੋਲੂ ਟਵਾਣਾ ਵੀ ਪੁੱਜ ਗਿਆ, ਉਧਰ ਰਾਮਫਲ ਖੋਪੜਾ ਦਿੜਬਾ ਮੰਡੀ ਦਾ ਹਰ ਇੱਕ ਜੱਫਾ ਮਨਿੰਦਰ ਕਿੰਨੇ ਦਾ ਹੋਣਾ? ਇੱਕ ਇੱਕ ਹਜ਼ਾਰ ਦਾ ਮਨਿੰਦਰ ਘੁਮਾਣ ਵੱਲੋਂ ਹੋਵੇਗਾ।
ਇੱਕ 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 ਹਜ਼ਾਰ ਦਾ ਹੋਵੇਗਾ, ਇੱਕ ਇੱਕ ਹਜ਼ਾਰ ਦਾ ਹੋਵੇਗਾ। ਇਹ ਚਮਕੌਰ ਚੌਧਰੀ ਦੀਆਂ ਕਹਿੰਦੇ ਸੱਜੀਆਂ ਖੱਬੀਆਂ ਬਾਹਾਂ ਨੇ। ਉਧਰ ਕਹਿੰਦੇ ਆਓ ਦੇਖੋ ਧੂੜ ਵਾਲਾ ਕਹਿੰਦਾ ਨੰਬਰ ਰੇਡਰ ਦਾ ਰਾਮਫਲ ਖੋਪੜਾ, ਨਾਲ ਕਹਿੰਦੇ ਗੋਲੂ ਟਵਾਣੇ ਨਹੀਂ, ਨਾਲ ਮਨਿੰਦਰ ਘਮਾਣੂ ਨਹੀਂ। ਆਓ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਅੱਜ ਚਮਕੌਰ ਚੌਧਰੀ ਦੇ ਨਾਲ ਮੇਲਾ ਕਰਵਾ ਰਿਹਾ ਹੈ। ਆ ਮੇਲੇ ਦਾ ਦੁਨੀਆ ਨੂੰ ਇੰਤਜ਼ਾਰ ਸੀਗਾ।
ਬੀਲਾ ਸਰਾ ਹਰਿਆਣੇ ਵਾਲਾ ਕਹਿੰਦਾ ਵੀ ਲੁੱਦਰ ਦੀ KABADDI ਤੇ ਮੇਰੇ ਵੱਲੋਂ ਪੱਚੀ ਸੌ ਰੁਪਇਆ ਦਿੱਤਾ ਜਾਵੇਗਾ। ਬੀਲਾ ਸਰਾ ਸਾਡਾ ਵੀਰ ਹੈ, ਸਾਈ ਸੁਰਿੰਦਰ ਸ਼ਾਹ ਦੀ ਬਹੁਤ ਵੱਡੀ ਕਿਰਪਾ ਹੈ ਆ ਸ਼ਕਰਪੁਰ ਦੀ ਟੀਮ ਦੇ ਮੁੰਡਿਆਂ ਤੇ। ਇਹ ਕਹਿੰਦੇ ਬੋਲਟ ਖੀਰਾ ਵਾਲੀ ਹੈ, ਉਹ ਟੱਕਰ ਟੱਕਰ ਚੱਲਦੀ ਹੈ, ਟੱਕਰ ਚੱਲਦੀ ਹੈ, ਟੱਕਰ ਚੱਲਦੀ ਹੈ Rampur Gujjran Channa ਦੇ ਵਿੱਚ। ਝਨੇੜੀ ਵਾਲਾ ਬੱਬੂ ਹੈ ਪਰ ਥਾਰ ਗੱਡੀ ਦਾ ਜੇਤੂ ਹੈ। ਇਹ ਸੰਦੀਪ ਸਰਪੰਚ ਦੇ ਇਹ ਸਮਰੇ ਦੇ ਮੇਲੇ ਦਾ ਥਾਰ ਦਾ ਜੇਤੂ ਹੈ। ਇਹ ਸੁਰ ਸਿੰਘ ਵਾਲੇ ਪਿੰਡ ਦਾ ਅੰਬਾ ਹੈ। ਲੈ ਵੀ ਅਮਰੀਕ ਅਮਰੀਕ ਘਰ ਦੇ ਸਿਫਤ ਮੁੰਡੇ ਦੀ ਅੰਬਾ ਸਤਪਾਲ।
ਉਧਰ ਭੀਮ ਗਦਰਿਆਣੀ ਤੇ ਨਾਲ ਭੀਮ ਦਬਈ, ਭੀਮਾ ਦਬਈ, ਦੀਪ ਗਦਰਿਆਣੀ ਵੀਰ ਕਹਿੰਦੇ ਸ਼ਾਜੀ ਨੂੰ ਜਿਹੜਾ ਜੱਫੀ ਜਿੰਨੇ ਜੱਫੇ ਲਾਊ ਇੱਕ ਇੱਕ ਹਜ਼ਾਰ, ਇੱਕ ਇੱਕ ਹਜ਼ਾਰ ਦੇ ਮਾਣ ਹੋਣਗੇ। ਆਓ ਸਾਹਮਣੇ KABADDI.
ਬਿੰਦਰ ਬਿੰਦਰ ਸਰਪੰਚ ਤੂਰ ਬਜਾਰਾ ਕਹਿੰਦਾ ਵੀ ਲੋਦਰ ਦੀਆਂ ਤਿੰਨ ਕਬੱਡੀਆਂ ਤੇ ਇੱਕੀ ਸੌ ਰੁਪਏ ਦਿੱਤਾ ਜਾਵੇਗਾ। ਮੈਂ ਬੇਨਤੀ ਕਰਦਾ ਜਿਹੜੇ ਉਧਰਲੇ ਪਾਸੇ ਵੀਰ ਲਾਈਨ ਦੇ ਅੰਦਰ ਆ ਗਏ, ਉਹ ਬਾਹਰਲੇ ਪਾਸੇ ਹੋ ਜਾਣ, ਹੱਥ ਬੰਨ ਕੇ ਬੇਨਤੀ ਹੈ।
ਉਧਰ ਦਿਲ ਵਾਲੇ ਜਿੰਨੇ ਜੱਫੇ ਲਾਉਣਗੇ, ਗੁੱਜਰ ਯੂਕੇ, ਕੇਂਦਰ ਯੂਕੇ, ਕਿੰਦੀ ਯੂਕੇ ਤੇ ਸ਼ੇਖ ਯੂਕੇ ਵੱਲੋਂ ਇੱਕ ਇੱਕ ਹਜ਼ਾਰ ਦਿੱਤਾ ਜਾਵੇਗਾ। ਸ਼ਾਜੀ ਭੱਜ ਗਿਆ। ਇਹ ਫਾਈਨਲ ਹੈ, ਇਹ ਫਾਈਨਲ ਹੈ ਮੇਰੇ ਮਿੱਤਰੋ,
ਫਾਈਨਲ ਚੱਲ ਰਿਹਾ ਅੱਜ ਦੇ ਕਬੱਡੀ ਕੱਪ ਦਾ। ਬਿੰਦਰ ਸਰਪੰਚ ਕਹਿੰਦਾ ਤੂਰ ਬਜਾਰੇ ਵਾਲਾ ਵੀ ਅੰਬੇ ਦੀਆਂ ਤਿੰਨ ਕਬੱਡੀਆਂ ਤੇ ਵੀ ਇੱਕੀ ਸੌ ਹੈ, ਲੋਦਰ ਲਈ ਵੀ ਇੱਕੀ ਸੌ ਹੈ। ਇੱਕ ਪਾਸੇ ਮਨ ਡੁਲਟ ਮੇਰੇ ਵੀਰੋ, ਪੁਆਇੰਟ ਕਹਿੰਦੇ ਇਸ ਸਮੇਂ ਮਨੀ ਧੂੜ ਦਾ ਫੈਸਲਾ ਹੈ, ਰੇਡਰ ਦੇ ਹਿੱਸੇ ਦੇ ਵਿੱਚ ਆ ਜੜਿਆ ਪੁਆਇੰਟ ਮੇਰੇ ਵੀਰੋ, ਰਿਵਿਊ ਚੈੱਕ ਕਰਕੇ ਜਿਹੜਾ ਦਿੱਤਾ ਜਾਵੇਗਾ। ਵੱਡਾ ਮੈਚ ਅੱਜ ਦੇ ਕਬੱਡੀ ਕੱਪ ਦਾ, ਦੁਨੀਆ ਆਨੰਦ ਮਾਣਦੀ ਹੈ। Rampur Gujjran Channa ਦੇ ਵਿੱਚ KABADDI KABADDI ਹੋ ਰਹੀ ਹੈ।
Rampur Gujjran Channa ਵਿੱਚ KABADDI KABADDI ਹੋ ਰਹੀ ਹੈ। ਭੀਮਾ ਦਬਈ ਤੇ ਦੀਪ ਗਦਰਿਆਣੀ ਵੀਰ ਪੁੱਜੇ ਹੈ। ਉਹ ਕਹਿੰਦੇ ਜਿਹੜਾ ਸ਼ਾਜੀ ਨੂੰ ਜੱਫਾ ਲਾਊ ਇੱਕ ਇੱਕ ਹਜ਼ਾਰ, ਇੱਕ ਇੱਕ ਹਜ਼ਾਰ।
ਜਗਪਾਲ ਕਹਿੰਦਾ ਵੀ ਮੇਰੇ ਵੱਲੋਂ ਗਿਆਰਾਂ ਸੌ ਹੋਵੇਗਾ ਜਿਹੜਾ ਲੁੱਦਰ ਨੂੰ ਜੱਫਾ ਲਾਊਗਾ। KABADDI ਪਾਉਣ ਦੇ ਲਈ ਇਸ ਸਮੇਂ ਨੌਜਵਾਨ ਸਾਹਮਣੇ ਖੇਡ ਮੈਦਾਨ ਦੇ ਵਿੱਚ ਹਰਮਨ ਬੁਲਟ ਖੀਰਾ ਮਾਰੀਆ। ਇੱਕ ਪਾਸੇ ਕਸ਼ਮੀਰ ਘਰਾਚੋਂ ਦਾ ਫੈਸਲਾ ਹੈ ਵੀ ਪੁਆਇੰਟ ਕਹਿੰਦੇ ਟੈਕਨੀਕਲ ਤੌਰ ਤੇ ਧਾਵੀ ਦਾ। ਪੰਜ ਮਾਰਚ ਘਰਾਚੋਂ ਦੇ ਕਬੱਡੀ ਕੱਪ ਦੀ ਹੈ, ਉਨੱਤੀ ਜਨਵਰੀ ਪਾਤਰਾਂ ਦੇ ਵਿੱਚ KABADDI KABADDI ਹੋਣੀ ਹੈ ਔਰ ਤੀਹ ਤਰੀਕ ਕਹਿੰਦੇ ਭਾਸੋਂ ਦੇ ਮੇਜਰ ਲੀਗ ਦੇ ਮੇਲੇ ਦੀ ਹੋਣੀ ਹੈ। ਤਿੰਨ ਫਰਵਰੀ ਦੁਗਾਲ ਦੇ ਵਿੱਚ ਕਬੱਡੀਆਂ ਪੈਣਗੀਆਂ, ਸੱਤ ਫਰਵਰੀ ਗੱਲਾਂ ਮੇਰੇ ਵੀਰੋ ਧਾਂਦਰੇ ਦੇ ਵਿੱਚ ਹੋਣਗੀਆਂ, ਪੰਦਰਾਂ ਫਰਵਰੀ ਮੂਣਕ ਦੇ ਕਬੱਡੀ ਕੱਪ ਦੀ ਹੈ, ਇੱਕੀ ਫਰਵਰੀ ਦੇ ਦੇਣਾ ਔਰ ਸਾਹਮਣੇ ਪੱਚੀ ਫਰਵਰੀ ਦਿੜਬੇ ਦੇ ਵਿੱਚ ਕਬੱਡੀਆਂ ਪੈਣਗੀਆਂ। ਅੰਬਾ KABADDI ਪਾ ਰਿਹਾ
ਅੰਬਾ ਅੰਬਾ ਸੁਰ ਸਿੰਘ ਵਾਲਾ ਨਵਾਬ KABADDI ਦਾ ਇਸ ਸਮੇਂ ਨੰਬਰ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਫਾਈਨਲ ਹੈ, ਫੋੜ ਕਿਹੜੇ ਪਿੰਡਾਂ ਨੂੰ ਜਾਣਗੇ ਇਹ ਤੇ ਸਮਾਂ ਦੱਸੂ ਮੇਰੇ ਮਿੱਤਰੋ ਵੀ ਖੇਡ ਦੇ ਮੈਦਾਨ ਵਿੱਚ ਖਿੱਚਤੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ ਕਿ ਤੂੰ ਫਿੱਡੂ ਸੱਬੇ ਵਾਂਗੂ ਪਾ ਦਿਓ ਕਬੱਡੀਆਂ, ਜਿੱਤਣ ਨਹੀਂ ਦੇਣਾ ਕੋਈ ਹੋਰ ਮਿੱਤਰੋ।
ਉਹ ਖੜੇ ਟਰੈਕਟਰ ਕਿਨੇ ਜਿੱਤਣੇ, ਲਾ ਕੇ ਡੌਲਿਆਂ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ।
ਲਓ ਸਾਹਮਣੇ ਬੁਲਟ ਇਸ ਸਮੇਂ ਖੀਰਾਂ ਵਾਲ ਪਿੰਡ ਦਾ, ਕਪੂਰਥਲੇ ਵਾਲਾ, ਆਹ ਦਬਾਬੇ ਵਾਲਾ ਮੇਰੇ ਮਿੱਤਰੋ KABADDI ਪਾ ਰਿਹਾ। ਲੈ ਵੀ ਸੰਤੀ
ਦੀਪ ਹਰੀਗੜੀਆ ਤੇ ਗੁਰੀ ਹਰੀਗੜੀਆ ਕਹਿੰਦੇ ਵੀ ਲੁੱਦਰ ਦੇ ਜੱਫੇ ਤੇ ਦੋ ਹਜ਼ਾਰ ਦਿੱਤਾ ਜਾਊਗਾ। ਗਰਾਊਂਡ ਦਾ ਜੇ ਰਸ਼ ਘਟ ਜੇ ਯਾਰ ਬੜੀ ਵਧੀਆ ਗੱਲ ਹੋ ਜਾਏਗੀ, ਮੇਰੀ ਹੱਥ ਬੰਨ ਕੇ ਬੇਨਤੀ ਹੈ।
ਮਾਨ ਸਿੰਘ ਦੁਲਟ।
ਰਸ਼ ਘਟਾ ਦਿਓ ਵੀਰ ਜੀ, ਬੇਨਤੀ ਹੈ, ਬਹਿ ਜਾਓ ਭਾਈ ਬਣ ਕੇ, ਫਾਈਨਲ ਹੈ। ਉਹ ਦੂਜੇ ਪਾਸੇ ਮੇਰੇ ਮਿੱਤਰੋ ਕਾਕਾ ਸ਼ੱਕਰਪੁਰੀਆ, ਪਰ ਸਾਹਮਣੇ ਮਨ ਸਿੰਘ ਦੁਲਟ ਭੱਜ ਗਿਆ। ਕਦੇ ਸੰਦੀਪ ਲੁੱਦਰ, ਬਘੇਲ ਸਿੰਘ ਘਮਾਣ ਦੇ ਪੁੱਤ ਦੀਆਂ ਗੱਲਾਂ ਮੇਰੇ ਮਿੱਤਰੋ, ਇਹ ਦੁਨੀਆ ਦੇ ਵੱਡੇ ਮੱਲ ਨੇ। ਅੱਜ ਦਰਸ਼ਨ ਦਿੜਬੇ ਵਾਲਾ ਬਤੌਰ ਰੈਫਰੀ ਸੇਵਾਵਾਂ ਦੇ ਰਿਹਾ ਹੈ, ਉਹ ਵੀ ਵੱਡਾ ਮੱਲ ਰਿਹਾ ਖੇਡ KABADDI ਦਾ। ਦਰਸ਼ਨ ਦਿੜਬੇ ਦੀ ਗੱਲ ਹੋਈ ਹੈ। ਆਹ ਇਲਾਕੇ ਨੇ ਰਣ ਸਿੰਘ ਰਣੀਆਂ ਪੈਦਾ ਕੀਤਾ ਹੈ, ਆਹ ਇਲਾਕੇ ਨੇ ਦਗਾਲ ਦਾ ਬਿੱਟੂ ਪੈਦਾ ਕੀਤਾ ਹੈ। ਜਿਹੜੇ ਜਿਹੜੇ ਬਿੱਟੂ ਨੂੰ ਪਿਆਰ ਕਰਦੇ ਆ, ਇੱਕ ਵਾਰੀ ਤਾੜੀਆਂ ਬਿੱਟੂ ਦੇ ਨਾਂ ਤੇ ਮਾਰ ਲਓ।
ਬਿੱਟੂ ਦੁਗਾਲ। ਮਾਨ ਸਿੰਘ ਦੁਲਟ ਦੀ KABADDI ਦਾ ਰਿਵਿਊ ਚੈੱਕ ਕੀਤਾ ਜਾਵੇ ਜੀ, ਸਾਡੀ ਬੇਨਤੀ ਹੈ। ਜਾਫੀਆਂ ਦਾ ਪੁਆਇੰਟ ਹੈ, ਰਿਵਿਊ ਚੈੱਕ ਕਰ ਲਿਆ ਗਿਆ। ਆਹ KABADDI ਕਹਿੰਦੇ ਸ਼ਹਿਜ਼ਾਦ ਅਲੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵੱਧ ਗਿਆ। ਦਿੜਵੇ ਦਾ ਜੱਸਾ, ਝਨੇੜੀ ਦਾ ਬੱਬੂ ਹੈ, ਦਿੜਵੇ ਦਾ ਸੱਤੀ ਹੈ, ਨਾਲ ਕਹਿੰਦੇ ਮਨਦੀਪ ਸਿੰਘ ਧੱਕੜ ਗੋਗੜੀਆਂ ਵਾਲਾ ਹੈ। ਚਾਰ ਜਾਫੀਆਂ ਤੇ ਇਸ ਵਿੱਚ ਚੋਬਰ KABADDI ਪਾ ਰਿਹਾ। ਇੱਕ ਪਾਸੇ ਸ਼ਹਿਜ਼ਾਦ ਅਲੀ ਹੈ, ਉੱਡਦਾ ਹਵਾ ਦੇ ਵਿੱਚ ਹੁੱਲੇ ਹੁਲਾਰੇ ਜੇ ਕਰਦਾ। ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਾਲ ਜਾਂਦੇ ਸੱਜਣਾ ਓਏ। ਸ਼ੇਰ ਭੁੱਖੇ ਰਹਿ ਸਕਦੇ ਆ, ਘਾਹ ਨਾ ਖਾਂਦੇ ਸੱਜਣਾ ਓਏ। ਚਮਕੌਰ ਚੌਧਰੀ ਕਹਿੰਦਾ ਹੁਣ ਤੋਂ ਬਾਅਦ ਕਿਸੇ ਵੀ ਨੌਜਵਾਨ ਦਾ ਗਿਆਰਾਂ ਹਜ਼ਾਰ ਤੋਂ ਘੱਟ ਜਿਹੜਾ ਉਹ ਜੱਫੇ ਰੇਡਾਂ ਤੇ ਮਾਇਆ ਨਹੀਂ ਲਾਈ ਜਾਵੇਗੀ। ਸੰਦੀਪ ਲੁੱਦਰ ਫਾਈਨਲ ਦੇ ਵਿੱਚ KABADDI ਪਾ ਰਿਹਾ। ਇੱਕ ਪਾਸੇ ਸ਼ਕਰਪੁਰੀਆ ਫਰਿਆਦ ਹੈ, ਦੂਜੇ ਪਾਸੇ ਸ਼ਕਰਪੁਰੀਆ ਕਾਕਾ। ਸਦੀਕ ਵਰਗੇ ਚਾਰ ਨੌਜਵਾਨ। ਉਹ ਸ਼ਕਰਪੁਰ ਦੀ ਧਰਤੀ ਜ਼ਿਲ੍ਹਾ ਜਲੰਧਰ ਦੀ ਦੁਨੀਆ ਖੜੀ ਵੇਖਦੀ ਹੈ। Rampur Gujjran Channa ਦੇ ਵਿੱਚ ਟਰੈਕਟਰਾਂ ਦੇ ਫੈਸਲੇ ਹੋਣ ਲੱਗੇ ਆ। ਇੱਕ ਪਾਸੇ ਸ਼ਕਰਪੁਰੀਆ ਕਾਕਾ, ਉਹ ਸੰਦੀਪ ਲੁੱਦਰ ਨੂੰ ਜੱਫਾ ਲਾ ਗਿਆ। ਚੰਦਰਾ ਟਰੈਕਟਰ ਤੇ ਬੈਠਣ ਨੂੰ ਫਿਰਦਾ।
ਲਓ ਜੱਫਾ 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 ਜੱਫਾ।
ਓਏ ਕਾਕਾ ਸ਼ਕਰਪੁਰੀਆ ਕਮਾਲ ਕਰ ਗਿਆ। ਓਏ ਕਾਕਾ ਸ਼ਕਰਪੁਰੀਆ ਕਮਾਲ ਕਰ ਗਿਆ।
ਓਏ ਸੰਗਰੂਰ ਵਾਲਿਓ, ਆਂਦਾ ਸਵਾਦ KABADDI ਦਾ, ਹੱਲਾ ਗੁੱਲਾ। ਲੈ ਵੀ ਚਮਕੌਰ ਬਾਈ, ਮੁਬਾਰਕਾਂ ਨੇ, ਮੁਬਾਰਕਾਂ ਨੇ ਅੱਜ ਦੇ KABADDI ਕੱਪ ਦੀਆਂ। ਉਧਰ ਕਿੰਦੀ ਯੂਕੇ, ਗੁੱਜਰ ਯੂਕੇ ਤੇ ਗੁਰਵਿੰਦਰ ਵੀਰੋ ਦੀ ਕਹਿੰਦੇ ਸ਼ੇਕੀ ਯੂਕੇ ਨਹੀਂ ਵੀ ਦਿਲ ਪਿਆਰਾ ਕੋਈ ਵੀ ਜਾਫੀ ਜੱਫਾ ਲਾਵੇ। ਰਾਮਫਲ ਖੋਪੜਾ ਵੀਰ ਕਹਿੰਦਾ ਇੱਕ ਇੱਕ ਹਜ਼ਾਰ, ਇੱਕ ਇੱਕ ਹਜ਼ਾਰ। ਆ ਕਹਿੰਦੇ ਧਾਕੜ ਮੇਰੇ ਮਿੱਤਰੋ ਤੇ ਇਸਮੇ ਗੋਗੜੀਆਂ ਵਾਲਾ। ਦੂਜੇ ਪਾਸੇ ਬੁਲਟ ਬੁਲਟ ਬੁਲਟ
ਹਰਮਨ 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 ਬੁਲਟ ਤੇ ਧੱਕੜ ਕਰ ਗਿਆ ਧੱਕਾ।
ਸਵਾਲ।
ਓਏ ਬਾਈ ਮੈਚ ਕਿਵੇਂ ਲੱਗਦਾ? ਵੇਖ ਚਮਕੌਰ ਚੌਧਰੀ ਧੌਣ ਉੱਚੀ ਕਰਕੇ ਵੇਖ ਯਾਰਾ, ਆਹ ਵੇਖ ਤੇਰੇ ਮੇਲੇ ਤੇ ਦੁਨੀਆ ਆਨੰਦ ਮਾਣਦੀ ਐ। ਅੱਜ Rampur Gujjran Channa ਦੇ ਵਿੱਚ ਕਹਿੰਦੇ ਟਰੈਕਟਰਾਂ ਦੇ ਫੈਸਲੇ ਹੋਣ ਲੱਗੇ ਐ। ਉਧਰ ਸਾਡਾ ਵੀਰ ਹੈ ਹਰਮਨ ਅਮਰੀਕਾ ਵਾਲਾ, ਪੱਪੂ ਚੌਧਰੀ ਐ। ਬੈਸਟਾਂ ਦੇ ਲਈ ਟਰੈਕਟਰ ਨੇ। ਪਹਿਲਾ ਪ੍ਰਾਈਜ਼ ਕਹਿੰਦੇ ਰਾਮਫਲ ਘੁਮਾਣ ਖੋਪੜੇ ਦੇ ਪਰਿਵਾਰ ਵੱਲੋਂ ਇੱਕ ਲੱਖ ਰੁਪਈਆ, ਸਤਨਾਮ ਕਾਲੇ ਕੌਰੀਆਂ ਵੱਲੋਂ ਦੂਜਾ ਪ੍ਰਾਈਜ਼ ਪੌਣਾ ਲੱਖ ਹੈ। ਇਹ ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਦਾ ਨੰਬਰ ਦਿੜਬਾ ਮੰਡੀ ਦੇ ਹਿੱਸੇ ਦੇ ਵਿੱਚ ਕਰ ਗਿਆ। KABADDI
ਆ ਕੀ ਬਣ ਗਿਆ? ਇਹ ਤੇ ਕੁਝ ਹੋਰ ਹੀ ਬਣ ਗਿਆ। ਮੈਨੂੰ ਲੱਗਦਾ ਅੰਬਾ ਬਾਹਰ ਦੀ ਲੰਘ ਗਿਆ, ਮੈਨੂੰ ਲੱਗਦਾ ਇਦਾਂ ਹੀ ਹੈ ਸੇਵਕ ਜੀ।
ਅੱਧਾ ਲੱਖ ਬੰਦਾ ਇੱਕ ਦੋ ਤਿੰਨ ਲਾਈਵ ਡਾਟ ਇਨ ਤੇ ਲਾਈਵ ਜੁੜਿਆ ਬੈਠਾ ਚਮਕੌਰ ਚੌਧਰੀ, ਇਦੋਂ ਉੱਤੇ ਤੇ ਰੱਬ ਦਾ ਹੀ ਨਾਂ ਹੈ। ਇੱਕ Kabaddi junction ਵੀ ਚੱਲ ਰਹੀ ਹੈ, ਇੱਕ Punjabi live TV dot com ਵੀ ਚੱਲ ਰਹੀ ਹੈ, ਇੱਕ ਵੈਬਸਾਈਟ ਤੇ ਪੰਜਾਹ ਹਜ਼ਾਰ ਹੈ, ਦੋ ਵੈਬਸਾਈਟਾਂ ਦੇ ਅੰਕੜੇ ਅਜੇ ਬਾਕੀ ਹੈ। ਆਹ ਵੇਖ ਹਜ਼ਾਰਾਂ ਦੇ ਵਿੱਚ ਦੁਨੀਆ ਅੱਜ Rampur Gujjran Channa ਦੇ ਮੇਲੇ ਤੇ ਜੁੜੀ ਬੈਠੀ ਹੈ। ਇਹ ਕਹਿੰਦੇ ਹਰਮਨ ਬੁਲਟ ਹੈ, ਖੀਰਾਂ ਵਾਲੀਆ KABADDI ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਰਾਮਫਲ ਖੋਪੜੇ ਦੇ ਪਰਿਵਾਰ ਵੱਲੋਂ ਪਹਿਲਾ ਪ੍ਰਾਈਜ਼ ਇੱਕ ਲੱਖ ਰੁਪਇਆ ਸਪਾਂਸਰ ਕੀਤਾ ਗਿਆ ਹੈ। ਚਮਕੌਰ ਚੌਧਰੀ ਦਾ KABADDI ਕੱਪ ਚੱਲਦਾ ਹੈ। ਚਮਕੌਰ ਚੌਧਰੀ ਆ ਦਿਲਾਂ ਉੱਤੇ ਲਿਖਿਆ।
ਲਓ ਬੁਲਟ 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 ਤਿਆਰ ਹੈ KABADDI ਪਾਉਣ ਨੂੰ।
ਮੈਂ ਗਰਾਊਂਡ ਥੋੜਾ ਜਿਹਾ ਕਲੀਅਰ ਕਰਾ ਦਿਓ ਜੀ।
ਬੁਲਟ ਤਿਆਰ ਹੈ। ਲੈ ਵੀ ਸੇਵਕ ਬਾਈ, ਆਹ ਇਲਾਕਾ ਨਾ ਬੁਲਟ ਦੇ ਲਈ ਬਹੁਤ ਲੱਕੀ ਹੈ। ਕਦੇ ਦੇਦਣਾ ਤੋਂ ਥਾਰ ਜਿੱਤੀ, ਕਦੇ ਕਕਰਾਲੇ ਭਾਈਕੇ ਤੋਂ ਫੋੜ ਜਿੱਤਿਆ। ਅੱਜ ਮੈਨੂੰ ਲੱਗਦਾ ਬੁਲਟ ਓਏ ਫੋੜ ਜਿੱਤਣ ਨੂੰ ਫਿਰਦਾ।
ਓ ਚੰਦਰਾ ਲੋਕਾਂ ਦੇ ਦਿਲ ਲੁੱਟਣ ਨੂੰ ਫਿਰਦਾ। ਬੁਲਟ ਖੀਰਾਂ ਵਾਲੀ ਆ, ਮਨਦੀਪ ਧੱਕੜ ਗੋਗੜੀਆਂ ਵਾਲਾ। ਇੱਕ ਪਾਸੇ ਵੱਜਦੇ ਧੱਕੇ ਐਨ ਹਿੱਕ ਤੇ ਦੀਵੇ ਭਾਲਦੇ ਐ।
ਓਏ ਬਾਈ ਬੁਲਟ ਦੀਆਂ ਰੇਡਾਂ ਕਿੱਦਾਂ ਲੱਗੀਆਂ, ਇੱਕ ਵਾਰੀ ਲਲਕਰਾ। ਸਵਾਦ KABADDI ਦਾ। ਗੱਲ ਕਦੇ ਥੋੜੇ ਸਮੇਂ ਬਾਅਦ ਬਲਕਾਰ ਅਣਖਿੱਲੇ ਦੇ ਕਰ ਦੇਣੀ ਹੈ, ਗੱਲਾਂ ਲੱਗਣਗੀਆਂ ਟਿਕਾਣੇ ਮੇਰੇ ਮਿੱਤਰੋ।
ਗੱਲਾਂ ਐਨ ਸਿਰੇ ਲੱਗੀਆਂ ਪਈਆਂ। ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਦਾ ਅਖਾੜਾ ਹੈ। ਚਮਕੌਰ ਘੁਮਾਣ ਯੂਕੇ ਤੇ ਬਲਕਾਰ ਘੁਮਾਣ ਦਿੜਬਾ ਵੱਲੋਂ ਸਪਾਂਸਰ ਕੀਤਾ ਗਿਆ ਹੈ। ਚਮਕੌਰ ਚੌਧਰੀ ਪੰਜਾਬ ਰਾਜ ਬਿਜਲੀ ਬੋਰਡ ਦਾ ਕਹਿੰਦੇ ਨੈਸ਼ਨਲ ਪੱਧਰ ਦਾ ਵਾਲੀਬਾਲ ਦਾ ਸੁਪਰਸਟਾਰ ਪਲੇਅਰ ਹੈ। KABADDI ਨੂੰ ਦਿਲੋਂ ਮੁਹੱਬਤ ਕਰਦਾ ਹੈ। ਇਹਦਾ ਦੇਦਰਾਂ ਦੇ ਮੇਲੇ ਤੇ ਵੀ ਵੱਡਾ ਯੋਗਦਾਨ ਹੁੰਦਾ ਹੈ। ਇਹਦੀਆਂ ਦਿੜਬੇ ਦੇ ਕੱਪ ਤੇ ਵੀ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ। ਅੱਜ ਆਪਣੀ ਜਨਮ ਭੋਏ ਤੇ ਮੇਰੇ ਵੀਰੋ Rampur Gujjran Channa ਦੇ ਵਿੱਚ ਰਾਮਫਲ ਖੋਪੜੇ ਨਾਲ ਮਿਲ ਕੇ, ਸੁਖਚੈਨ ਚੈਨੀ ਘੁਮਾਣ ਨਾਲ ਮਿਲ ਕੇ, ਸਾਡੇ ਮਨਿੰਦਰ ਪ੍ਰਧਾਨ ਨਾਲ ਮਿਲ ਕੇ ਤੇ ਗੋਲੂ ਟਵਾਣੇ ਹੋਰਾਂ ਨਾਲ ਮਿਲ ਕੇ ਵੱਡਾ ਮੇਲਾ ਕਰਵਾ ਰਿਹਾ ਹੈ। ਇੱਕ ਪਾਸੇ ਅੰਬਾ ਸੁਰ ਸਿੰਘ ਵਾਲੇ ਪਿੰਡ ਦਾ ਸ਼ਕਰਪੁਰੀਆ ਕਾਕਾ, ਓਏ ਫਰਿਆਦ ਅਲੀ ਦੀ ਟੱਕਰ ਅੰਬੇ ਦੇ ਨਾਲ।
ਲਓ ਮੈਚ ਚੋਟੀ ਦਾ।
ਰਵਿੰਦਰ ਰਵਿੰਦਰ ਯੂਕੇ ਤੇ ਰਾਮਫਲ ਖੋਪੜੇ ਵੱਲੋਂ ਦਿੜਬੇ ਦੇ ਸੰਦੀਪ ਲੁੱਦਰ ਦੀਆਂ ਤਿੰਨ ਕਬੱਡੀਆਂ ਗਿਆਰਾਂ ਹਜ਼ਾਰ ਦੀਆਂ ਹੋਣਗੀਆਂ। ਤਿੰਨ ਕਬੱਡੀਆਂ ਗਿਆਰਾਂ ਹਜ਼ਾਰ ਦੀਆਂ। ਸ਼ਹਿਜ਼ਾਦ ਅਲੀ ਅਮਰੀਕ ਕਰਦੇ ਗੱਲ।
ਲਓ ਸ਼ਾਜੀ KABADDI ਪਾ ਰਿਹਾ। ਮੁਲਾਜ਼ਮ ਵੀਰਾਂ ਨੂੰ ਬੇਨਤੀ ਹੈ ਜੀ, ਆਹ ਕਰਵਾਇਓ ਜੀ ਥੋੜੇ ਥੋੜੇ ਵੀਰ ਜਿੱਧਰ ਆਹ ਕਮੈਂਟਰ ਵਾਲੇ ਪਾਸਿਓਂ, ਪਰ ਉਹ ਸਾਹਮਣੇ ਓਏ ਜੱਫਾ, ਓਏ ਦੜਬੇ ਵਾਲਿਆਂ ਨੇ ਮੈਨੂੰ ਲੱਗਦਾ ਸ਼ਾਜੀ ਫੜ ਲਿਆ।
ਓਏ ਜੱਸਾ ਜੱਫਾ ਜੱਸਾ ਜੱਫਾ Rampur Gujjran Channa ਦੇ ਵਿੱਚ ਕਮਾਲ ਕਰ ਗਿਆ। ਦਿੜਵੇ ਦਾ ਜੱਸਾ ਟੌਪ ਦਾ ਜੱਫਾ ਲਾ ਗਿਆ।
ਲੈ ਵੀ ਸੇਵਕ ਬਾਈ ਗੁੱਜਰ ਯੂਕੇ ਗੁਰਵਿੰਦਰ ਨਹੀਂ ਸ਼ੇਕੀ ਨਹੀਂ ਕਹਿੰਦੇ, ਇੱਕ ਇੱਕ ਹਜ਼ਾਰ ਹੈ, ਇੱਕ ਇੱਕ ਹਜ਼ਾਰ ਹੈ ਦਿੜਬੇ ਵਾਲੇ ਦੇ ਜੱਫਿਆਂ ਦਾ। ਉਧਰ ਸਾਡੇ ਵੀਰ ਭੀਮਾ ਦਬਈ ਨਹੀਂ, ਦੀਪ ਗਿੱਦੜਿਆਣੀ ਵਾਲਾ ਵੀਰ ਹੈ ਸਾਡਾ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਪਿਆਰ ਹੈ ਕਹਿੰਦੇ ਪ੍ਰਬੰਧਕ ਵੀਰਾਂ ਦੇ ਨਾਲ, ਗੋਲੂ ਟਵਾਣੇ ਦੇ ਨਾਲ। ਭਾਈ ਥੋੜਾ ਇਕੱਠ ਯਾਰ ਘਟਾ ਦਿਓ, ਗਰਾਊਂਡ 'ਚ ਨਾ ਇੰਟਰ ਹੋ ਮੇਰਾ ਵੀਰ।
ਕਿਆ ਬਾਤ ਹੈ। ਸੋਹਣਿਆ ਕਰਦੇ ਨਵੇਂ ਛਲਾਰੂ ਕਾਪੀ ਤੇਰੀ ਵੇ, ਬੜਿਆਂ ਨੂੰ ਅੱਜ ਰੜ ਕੇ ਮਿੱਤਰਾ ਥਾਪੀ ਤੇਰੀ ਵੇ। ਜਿਹੜਾ ਰੇਡਰ ਪਿੰਡੇ ਤੇ ਪਾਣੀ ਲਾਊਗਾ ਉਹਦਾ ਪੁਆਇੰਟ ਜਾਫੀਆਂ ਨੂੰ ਦਿੱਤਾ ਜਾਊਗਾ।
ਹਰਮ
ਬਾਅਦ ਦੇ ਵਿੱਚ ਕੋਈ ਰੇਡਰ ਫਿਰ ਫੀਲ ਨਾ ਕਰਿਓ। ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਦਾ ਖੁੱਲਾ ਖਾੜਾ ਇਸ ਮੈਚ ਤੋਂ ਬਾਅਦ।
ਲੈ ਵੀ ਸੇਵਕ ਜੀ ਹਰਮਨ ਯੂ ਐਸ ਏ ਤੇ ਪੱਪੂ ਚੌਧਰੀ ਨਾਲ ਕਹਿੰਦੇ ਸੁਨੀਲ ਬੰਸਲ ਜੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਆਓ ਬਹੁਤ ਵੱਡਾ ਯੋਗਦਾਨ, ਮੇਲਾ ਕਦੇ ਚੋਟੀ ਦਾ ਚੱਲਦਾ ਮੇਰੇ ਮਿੱਤਰੋ। ਰੇਡ ਪੈ ਰਹੀ ਹੈ, ਜੱਫੇ ਲੱਗਦੇ ਐ, ਇਹ ਦਿੜਬੇ ਦੇ ਇਲਾਕੇ, ਇਹ ਕਹਿੰਦੇ ਦਗਾਲ ਵਾਲੇ ਬਿੱਟੂ ਦੇ ਪਿੰਡਾਂ ਕੋਲੇ ਮੇਲਾ ਚੱਲਦਾ ਹੈ। ਆਹ ਦਗਾਲ ਵਾਲੇ ਬਿੱਟੂ ਦੇ ਪਿੰਡਾਂ ਕੋਲੇ ਮੇਲਾ ਚੱਲਦਾ ਹੈ। ਦੋ ਤੇ ਤਿੰਨ ਫਰਵਰੀ ਹੋਣੀ ਹੈ, ਦਗਾਲ ਦੇ ਵਿੱਚ ਕਬੱਡੀ ਕੱਪ ਹੋਵੇਗਾ।
ਐਨ ਸਿਰੇ ਦੀਆਂ ਕਬੱਡੀਆਂ ਪੈਣਗੀਆਂ। ਤਿੰਨ ਮਾਰਚ ਤਾਜਲਪੁਰ ਦੇ ਵਿੱਚ ਸਾਡੇ ਵੀਰ ਕਮਲ ਤੇਜੇ ਹੋਰੀ ਸੱਦੇ ਲਾਉਂਦੇ ਐ। ਲਵੀ ਕੈਨੇਡਾ ਦਾ ਸੱਦਾ ਹੈ। ਬੈਸਟਾਂ ਲਈ ਟਰੈਕਟਰ।
ਸੇਵਕ ਜੀ ਚਮਕੌਰ ਚੌਧਰੀ ਜੀ ਕਹਿੰਦੇ ਮਨਦੀਪ ਢਿੱਲੋਂ, ਢਿੱਲੋਂ ਸਟੱਡ ਫਾਰਮ ਮੋਹਾਲੀ ਵਾਲੇ ਵੀਰਾਂ ਦਾ ਠੋਕ ਵਜਾ ਕੇ ਧੰਨਵਾਦ ਕਰਦੇ।
ਜਿਹੜੀ ਪਿਛਲੀ ਕਬੱਡੀ ਹਰਮਨ ਬੁਲਟ ਦੀ ਰਿਵਿਊ ਚੈੱਕ ਕੀਤਾ ਗਿਆ, ਉਹ ਪੁਆਇੰਟ ਹਰਮਨ ਬੁਲਟ ਨੂੰ ਮਿਲਿਆ।
ਭੀਮਾ ਦਵਾਈ ਤੇ ਦੀਪ ਗਿੱਦੜਿਆਣੀ ਇਕਵੰਜਾ ਹਜ਼ਾਰ ਦਿੱਤਾ ਇਹਦੇ ਕਬੱਡੀ ਕੱਪ ਲਈ। ਲੈ ਵੀ ਦੀਪ ਭਾਈ ਥੋੜਾ ਆਜੋ ਸਾਈਡ ਤੇ, ਹੁਣ ਮੈਚ ਦੀ ਕਰ ਲਈਏ ਗੱਲ।
ਜਗਪਾਲ,
ਬੁਲਟ ਆ ਗਿਆ।
ਗਿਆਰਾਂ ਗਿਆਰਾਂ ਹਜ਼ਾਰ ਤੋਂ ਘੱਟ ਮਾਇਆ ਗਰਾਊਂਡ ਦੇ ਵਿੱਚ ਨਹੀਂ ਲੱਗਣੀ। ਬੱਬੂ ਝਨੇੜੀ ਤੇ ਹਰਮਨ ਬੁਲਟ ਦੀ ਟੱਕਰ ਚੱਲਦੀ ਹੈ। Rampur Gujjran Channa ਦੇ ਵਿੱਚ ਦੁਨੀਆ ਆਨੰਦ ਮਾਣਦੀ ਹੈ। ਫਾਈਨਲ ਚੱਲ ਰਿਹਾ ਟਰੈਕਟਰਾਂ ਦੇ ਟੂਰਨਾਮੈਂਟ ਦਾ। ਓਏ ਟਰੈਕਟਰ ਦਿੱਤੇ ਜਾਣਗੇ, ਓਏ ਛੱਤੀ ਸੌ ਫੁੱਟ ਟਰੈਕਟਰ ਦਿੱਤੇ ਜਾਣਗੇ ਬੈਸਟਾਂ ਦੇ ਲਈ। ਜਗਪਾਲ ਬਾਈ ਕਹਿੰਦਾ ਵੀ ਜੱਸੇ ਦੇ ਜੱਫਿਆਂ ਤੇ ਮਾਣ ਸਨਮਾਨ। ਜਰਾ ਜਿਨ੍ਹਾਂ ਨੇ ਡਰਿੰਕ ਕੀਤੀ ਆ ਬਾਹਰ ਕਰੋ ਇਹਨਾਂ ਨੂੰ।
ਆ ਮੁਲਾਜ਼ਮ ਵੀਰ ਇਧਰਲੇ ਪਾਸੇ ਲਾਈਵ ਵਾਲੇ ਕੈਮਰੇ ਵਿੱਚ ਕੈਮਰੇ ਦੇ ਮੂਹਰੇ, ਕੈਮਰੇ ਦੇ ਮੂਹਰੇ।
ਸੰਦੀਪ ਲੁੱਦਰ ਬਘੇਲ ਸਿੰਘ ਘੁਮਾਣ ਦਾ ਪੁੱਤ ਕਹਿੰਦੇ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾ ਰਿਹਾ ਹੈ। ਇੱਕ ਕੰਨੀ ਤੇ ਫਰਿਆਦ ਅਲੀ ਲੱਗਿਆ ਹੋਇਆ ਹੈ, ਨਾਲ ਸਦੀਕ ਅਲੀ ਹੈ, ਦੂਜੀ ਕੰਨੀ ਤੇ ਕਾਕਾ ਸ਼ਕਰਪੁਰੀਆ। ਇਹ ਸ਼ਕਰਪੁਰੀਆ ਕਾਕਾ ਤੇ ਸੰਦੀਪ ਲੁੱਦਰ ਦੂਜੀ ਵਾਰੀ ਟਾਕਰੇ ਹੋ ਗਏ। ਇਸ ਵਾਰ ਕੌਣ ਜਿੱਤੂ, ਕੌਣ ਸਫਲਤਾ ਹਾਸਲ ਕਰੇਗਾ? ਓਏ ਦੂਜੀ ਵਾਰੀ ਸੰਦੀਪ ਲੁੱਦਰ ਤੇ ਕਾਕੇ ਸ਼ਕਰਪੁਰੀਏ ਦੀ ਟੱਕਰ ਚੱਲਦੀ ਹੈ।
ਲਓ ਲੋਦਰ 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 ਲੋਦਰ।
ਓਏ ਦੂਜੀ ਵਾਰੀ ਜੱਫਾ ਲੱਗ ਗਿਆ।
ਓਏ ਸੰਗਰੂਰ ਵਾਲਿਓ ਕੀ ਹਾਲ ਚਾਲ ਹੈ?
ਓ ਸੱਜਣ ਜੀ KABADDI ਦਾ ਹੀ ਖਿਆਲ ਹੈ, ਸੱਜਣ ਜੀ KABADDI ਦਾ ਹੀ ਖਿਆਲ ਹੈ।
ਚਮਕੌਰ ਚੌਧਰੀ ਹੋਣੀ, ਮਨਿੰਦਰ ਘੁਮਾਣ ਉਹਨਾਂ ਨੂੰ ਇੱਕ ਵੱਡੀ ਮੁਬਾਰਕਬਾਦ ਆਈ ਦੇ ਕਬੱਡੀ ਕੱਪ ਦੀ। ਮੇਲਾ ਸਫਲ ਹੈ, ਪਿਛਲੇ ਸਾਲ ਦੀਆਂ ਰਹਿੰਦੀਆਂ ਕਸਰਾਂ। ਲੈ ਵੀ ਸੇਵਕ ਬਾਈ, ਬਾਬੇ ਨਾਨਕ ਨੇ ਮਿਹਰ ਕੀਤੀ ਹੈ, ਅੱਜ ਮੇਲਾ ਚੋਟੀ ਦਾ ਚੱਲਦਾ ਮੇਰੇ ਮਿੱਤਰੋ।
ਅੰਬਾ ਸੁਰ ਸਿੰਘ ਵਾਲੇ ਪਿੰਡ ਦਾ ਫਰਿਆਦ ਅਲੀ, ਫਰਿਆਦ ਅਲੀ ਤੇ ਅੰਬੇ ਦੀ ਟੱਕਰ ਚੱਲਦੀ ਹੈ। ਪੁਆਇੰਟ ਦਿੜਬਾ ਮੰਡੀ ਦਾ। ਲੈ ਵੀ ਸ਼ਾਹ ਜੀ ਪਾ ਦੇਗਾ ਬਾਜੀ, ਲੋਕ ਇੰਤਜ਼ਾਰ ਕਰਦੇ ਐ। ਸੰਦੀਪ ਸਾਂਵਰਾ ਕਹਿੰਦਾ ਬਾਜ਼ੀਆਂ ਵੇਖਣੀਆਂ। ਚੈਨੀ ਘੁਮਾਣ ਦਾ, ਮਨਿੰਦਰ ਘੁਮਾਣ ਦਾ, ਰਾਮਫਲ ਖੋਪੜੇ ਦਾ, ਅੱਜ ਕਹਿੰਦੇ ਗੋਲੂ ਟਵਾਣੇ ਹੋਰਾਂ ਦਾ ਮੇਲਾ ਚੱਲਦਾ। ਇਹ ਚਮਕੌਰ ਚੌਧਰੀ ਦਾ ਕਬੱਡੀ ਕੱਪ ਹੈ। ਦੁਨੀਆ ਆਨੰਦ ਮਾਣਦੀ ਹੈ Rampur Gujjran ਦੇ ਤੇ ਸਤਿਗੁਰ ਘੁਮਾਣ ਸਾਡਾ ਯਾਰ ਹੈ। ਵੱਡੀਆਂ ਜ਼ਿੰਮੇਵਾਰੀਆਂ ਮੇਲੇ ਤੇ। ਹਰਮਨ ਬੁਲਟ ਤੇ ਮਨਦੀਪ ਧੱਕੜ ਗੋਗੜੀਆਂ ਵਾਲਾ, ਧੱਕਾ ਲੱਗਦਾ, ਧੱਕਾ ਲੱਗਦਾ, ਧੱਕਾ ਹੋ ਗਿਆ। ਆਹ ਹਰਮਨ ਬੁਲਟ ਮੇਰੇ ਵੀਰੇ ਉੱਡ ਗਿਆ, ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ। ਪੈਣਗੇ ਭੰਗੜੇ ਤੇ ਢੋਲ ਅੱਜ ਵੱਜੂਗਾ, ਮਿਰਜੇ ਦੀ ਬੱਕੀ ਵਾਂਗੂ ਕੌਣ ਅੱਜ ਭੱਜੂਗਾ। ਅੱਜ ਭੰਗੜੇ ਪੈਂਦੇ ਆ, ਢੋਲ ਵੱਜਦੇ ਆ, ਟਰੈਕਟਰਾਂ ਦਾ ਫਾਈਨਲ ਚੱਲਦਾ। ਅਮਰੀਕ ਕਰਦੇ ਗੱਲ।
ਅੰਬਾ ਇਧਰੋਂ ਅੰਬਾ ਟਰੈਕਟਰਾਂ ਵਾਲੀਆਂ ਪਾ ਰਿਹਾ, ਦੂਜੇ ਪਾਸੇ ਬੁਲਟ। ਆਓ ਕਹਿੰਦੇ ਟਰੈਕਟਰਾਂ ਵਾਲੀਆਂ ਪਾ ਰਿਹਾ। ਟਰੈਕਟਰ ਕਿਹੜੇ ਪਿੰਡਾਂ ਨੂੰ ਜਾਣਗੇ ਇਹ ਤੇ ਸਮਾਂ ਦੱਸੂ, ਇਹ ਸਮਾਂ ਦੱਸੂ। ਉਧਰ ਅੰਬਾ ਫੇਰ ਭੱਜ ਗਿਆ,
ਅੰਬਾ ਫੇਰ ਭੱਜ ਗਿਆ। ਸੰਦੀਪ ਸਰਪੰਚ ਸਾਂਵਰਾ ਦੇਦਾ ਦੇਦਨਾ ਵਾਲਾ ਤੇ ਚੈਨੀ ਘੁਮਾਣ ਵੀਰ ਕਹਿੰਦੇ ਐ ਜੇ ਸਾਜੀ ਪਾਊਗਾ ਬਾਜੀ ਗਿਆਰਾਂ ਹਜ਼ਾਰ ਦਿੱਤਾ ਜਾਊਗਾ, ਸਾਜੀ ਦੀ ਬਾਜੀ ਤੇ ਗਿਆਰਾਂ ਹਜ਼ਾਰ ਦਿੱਤਾ ਜਾਊਗਾ। ਲੈ ਵੀ ਸ਼ਹਿਜਾਦ ਅਲੀ, ਓਏ ਬਾਜੀਆਂ ਵੇਖਣਾ ਚਾਹੁੰਦੀ ਐ ਦੁਨੀਆ।
ਲਓ ਸ਼ਾਜੀ ਨੰਬਰ ਜੋੜ ਗਿਆ, ਇੱਥੇ ਰੱਖ। ਓਏ ਬਾਈ ਸਾਜੀ ਦੇ ਐਕਸ਼ਨ ਕਿੱਦਾਂ ਲੱਗਦੇ?
ਰਾਮਫਲ ਖੋਪੜਾ, ਚਮਕੌਰ ਚੌਧਰੀ, ਗੋਲੂ ਟਵਾਣਾ, ਮਨਿੰਦਰ ਘੁਮਾਣ ਸਾਡੇ ਵੀਰ ਐਲਾਨ ਕਰਵਾਉਂਦੇ ਐ ਦੇਦਨਾ ਦੇ ਮੇਲੇ ਤੇ ਸੰਦੀਪ ਸਮਰੇ ਨੂੰ ਕਹਿੰਦੇ ਮੇਰੇ ਵੀਰੋ ਗੋਲਡ ਦੀ ਚੈਨ ਮਾਨ ਸਨਮਾਨ ਦੇ ਵਿੱਚ ਪਾਈ ਜਾਵੇਗੀ।
ਮੈਚ
ਜਿਹੜਾ ਮਨ ਸਿੰਘ ਦਾ ਹੋਲਡ ਪੁਆਇੰਟ ਸੀਗਾ ਉਹ ਮਨ ਸਿੰਘ ਨੂੰ ਹੀ ਦਿੱਤਾ ਗਿਆ ਜੀ।
ਮੈਚ ਸਮਾਪਤ ਹੈ, ਬੋਲੇ ਸੋ ਨਿਹਾਲ।
ਸਤਨਾਮ ਕੌਰੀਆਂ ਦੇ ਪਰਿਵਾਰ ਵੱਲੋਂ ਬੈਸਟ ਜਾਫੀ ਦੇ ਦੂਜਾ ਪ੍ਰਾਈਜ਼ ਪਚੱਤਰ ਹਜ਼ਾਰ ਸਪਾਂਸਰ ਹੈ। ਰਾਮਫਲ ਘੁਮਾਣ ਖੋਪੜਾ ਵੱਲੋਂ ਪਹਿਲਾ ਪ੍ਰਾਈਜ਼ ਇੱਕ ਲੱਖ ਰੁਪਏ ਸਪਾਂਸਰ ਹੈ। ਹਰਮਨ ਯੂ ਐਸ ਏ ਦੇ ਪਰਿਵਾਰ ਵੱਲੋਂ ਬੈਸਟ ਰੇਡਰ ਦੇ ਲਈ ਟਰੈਕਟਰ ਸਪਾਂਸਰ ਹੈ ਔਰ ਬੈਸਟ ਜਾਫੀ ਦੇ ਲਈ ਜਿਹੜਾ ਉਹ ਪੱਪੂ ਚੌਧਰੀ ਵੱਲੋਂ ਬੈਸਟ ਜਾਫੀ ਦੇ ਲਈ ਟਰੈਕਟਰ ਸਪਾਂਸਰ ਹੈ।
Check, check one.